ਸੁਣੋ ਸੁਣੋ ਸੁਣੋ, ਅੱਜ ਅਸੀਂ ਗੱਲ ਕਰਨੀ ਹੈ Amrinder Gill ਭਾਈ ਦੀ। ਬਟ ਰੁਕੋ, ਸਭ ਤੋਂ ਪਹਿਲੇ ਇੱਕ ਸਵਾਲ। ਜੇ diljit dosanjh ਭਾਈ ਨੂੰ border to ਵਿੱਚੋਂ ਕੱਢਣ ਦੀ ਗੱਲ ਹੋ ਸਕਦੀ ਹੈ, ਤਾਂ Amrinder Gill ਭਾਈ ਦਾ ਕੀ ਹੋਏਗਾ? Chal Mera Putt four ਵਿੱਚ ਤਾਂ ਕਾਫੀ ਸਾਰੇ ਪਾਕਿਸਤਾਨੀ ਐਕਟਰਸ ਹੈ ਤੇ ਇੰਡੀਆ ਦੇ ਸਭ ਤੋਂ ਫੇਵਰੇਟ ਠਾਕਰ ਸਾਹਿਬ ਵੀ ਹੈ। ਦੇਖੋ ਯਾਰ, ਗੱਲ ਸੁਣੋ, ਦਿਲਜੀਤ ਭਾਈ ਨੇ ਤਾਂ ਕਰ ਲਿਆ ਹਾਨੀਆ ਨਾਲ ਕੰਮ sardar ji three ਵਿੱਚ। ਕੀਤਾ ਉਹ ਫਰਵਰੀ 'ਚ ਸੀ, ਉਹਦੇ ਬਾਅਦ ਆਪਰੇਸ਼ਨ ਸਿੰਦੂਰ ਹੋ ਗਿਆ। ਆਪਰੇਸ਼ਨ ਸਿੰਦੂਰ ਕਰਕੇ ਹੁਣ sardar ji three ਤੋਂ ਰਿਲੀਜ਼ ਹੋ ਨਹੀਂ ਪਾਈ ਇੰਡੀਆ ਵਿੱਚ। ਹੁਣ ਮੈਨੂੰ ਡਾਊਟ ਹੈ ਕਿ ਅੱਗੇ ਹੋ ਵੀ ਸਕਦੀ ਹੈ ਕਿ sardar ji three ਦਾ ਫਿਊਚਰ ਹੈ। ਆਪਰੇਸ਼ਨ ਸਿੰਦੂਰ ਤੋਂ ਬਾਅਦ ਹੁਣ sardar ji three ਇਹਨਾਂ ਨੇ ਅਨਾਉਂਸ ਕੀਤੀ, ਤਾਂ Instagram ਤੇ Twitter ਵਿੱਚ ਇਹੀ ਗੱਲ ਚੱਲ ਰਹੀ ਹੈ ਕਿ Diljit Dosanjh is a traitor, get him out of Border two. ਇੱਕ ਮਿੰਟ, ਉਹ ਪੱਗ ਵੀ ਪਾਉਂਦੇ ਹਾਂ, ਖਾਲਿਸਤਾਨੀ। ਹੁਣ ਇਹ ਕਾਫੀ ਜ਼ਰੂਰੀ ਸਵਾਲ ਹੈ। ਇਹ ਸਵਾਲ ਜ਼ਰੂਰੀ ਇਸ ਲਈ ਹੈ ਕਿਉਂਕਿ Amrinder Gill ਭਾਜੀ diljit dosanjh ਭਾਈ ਦੀ ਤਰ੍ਹਾਂ ਪੱਗ ਨਹੀਂ ਪਾਉਂਦੇ ਹੈਗੇ। ਦੋਨੋਂ ਪੰਜਾਬ ਤੋਂ, ਬਟ Amrinder Gill ਭਾਜੀ ਪੱਗ ਨਹੀਂ ਪਾਉਂਦੇ। ਹੁਣ ਸਵਾਲ ਇਹ ਹੈ ਕਿ chal mera putt four ਵਿੱਚ Amrinder Gill ਭਾਈ ਨੇ ਵੀ ਪਾਕਿਸਤਾਨੀ ਐਕਟਰਸ ਲਿੱਤੇ ਆ, ਤਾਂ ਉਹ ਵੀ ਕਿਆ ਹੁਣ diljit dosanjh ਭਾਈ ਦੀ ਤਰ੍ਹਾਂ ਐਂਟੀ ਨੈਸ਼ਨਲ ਹੋ ਗਏ ਆ? Bro, let's be real, nobody under thirty cares about borders when it comes to art. ਸਾਨੂੰ ਕੀ ਹੈ, ਗਾਣੇ ਵਧੀਆ ਹੋਣੇ ਚਾਹੀਦੇ, ਮੂਵੀਜ਼ ਵਧੀਆ ਹੋਣੀ ਚਾਹੀਦੀ ਹੈ, ਵਾਈਬ ਵਧੀਆ ਹੋਣੀ ਚਾਹੀਦੀ ਹੈ। ਬਾਕੀ ਪੋਲਿਟਿਕਸ ਅੰਕਲ ਆਂਟੀ ਤੁਹਾਨੂੰ ਮੁਬਾਰਕ। ਸਾਡਾ ਜੈਨਜ਼ੀ ਦਾ ਫੰਡਾ ਇੱਕਦਮ ਕਲੀਅਰ ਹੈ। ਅਸੀਂ ਨੈਸ਼ਨਲਿਜ਼ਮ Instagram ਤੇ Snapchat filters ਤੇ ਨਹੀਂ ਦਿਖਾਉਂਦੇ। ਸਾਨੂੰ ਇੱਕ ਗੱਲ ਪਤਾ ਹੈ ਕਿ ਗਿਣੇ ਚੁਣੇ ਲੋਕਾਂ ਦੇ ਕਰਕੇ ਅਸੀਂ ਪੂਰੇ ਗਰੁੱਪ ਨੂੰ ਜੱਜ ਨਹੀਂ ਕਰ ਸਕਦੇ। ਸਾਨੂੰ ਇੱਕ ਗੱਲ ਕਲੀਅਰ ਹੈ, ਜੇ ਮਿਊਜ਼ਿਕ ਵਧੀਆ ਹੈ, ਜੇ ਮੂਵੀ ਵਧੀਆ ਹੈ, ਸਾਡੇ ਵਾਈਬ ਮੈਚ ਕਰਦੀ ਹੈ, ਤਾਂ ਅਸੀਂ ਫੁੱਲ ਸਪੋਰਟ ਕਰਾਂਗੇ ਉਹਨੂੰ। ਹੁਣ ਇੱਕ ਗੱਲ ਦੱਸੋ, ਜੇ chal mera putt four ਦੇ ਖਿਲਾਫ ਪ੍ਰੋਟੈਸਟ ਹੋਣ ਲੱਗੇ, ਕੀ ਹੁਣ ਤੁਸੀਂ Amrinder Gill ਭਾਈ ਨੂੰ ਵੀ ਬਾਰਡਰ ਥ੍ਰੀ ਵਿੱਚੋਂ ਕੱਢ ਦੋਗੇ? ਇਮੇਜਿਨ ਕਰੋ, F W I C E bans Amrinder Gill for smiling too much with Nasir Chinioti. Border ਤੇ ਖਿਚੜੀ ਪਕਾਈ ਜਾ ਰਹੀ ਹੈ ਕਿਉਂਕਿ ਜਿੰਦਰ ਤੇ ਸਵੀ ਨੇ ਯੂਕੇ 'ਚ ਕਮੇਡੀ ਕਰਦੀ। ਮੀਨਵਾਈਲ Amrinder Gill ਭਾਜੀ ਨੇ Instagram ਤੇ ਇੱਕ ਐਸਥੈਟਿਕ ਪੱਤੇ ਦੀ ਫੋਟੋ ਲਾ ਕੇ ਬਸ, ਤੇ ਸਿੰਮੀ ਚਾਹਲ ਬੀ ਲਾਈਕ, ਮੈਂ ਤਾਂ ਕਦੇ ਕੋਈ ਗੱਲ ਹੀ ਨਹੀਂ ਕੀਤੀ। So moral of the story is, ਹਰ ਦੋ ਮਿੰਟ ਵਿੱਚ ਤੁਸੀਂ ਐਕਟਰਾਂ ਨੂੰ ਪੋਲਿਟਿਕਸ ਦੇ ਅੰਦਰ ਵਾੜਨ ਦੀ ਕੋਸ਼ਿਸ਼ ਨਾ ਕਰੋ। ਸਬਸਕ੍ਰਾਈਬ ਕਰੋ ਚੈਨਲ ਨੂੰ, ਕਿਉਂਕਿ ਅਗਲੇ ਹਫਤੇ ਅਸੀਂ ਗੱਲ ਕਰਾਂਗੇ why Amrinder Gill sad songs hit harder than your last breakup.